ਹਾਂਜੀ, ਕਿਸ਼ਤਾਂ 'ਤੇ ਲੈਂਦੀ ਮਸ਼ੀਨ, ਕੂਲਰ ਵੀ ਕਿਸ਼ਤਾਂ 'ਤੇ ਲੈ ਕੇ ਉੱਥੇ ਥੋੜ੍ਹੇ ਥੋੜ੍ਹੇ ਪੈਸੇ ਉਹਨੂੰ ਦੇ ਕੇ ਮੁੰਡੇ ਨੂੰ, ਸੰਜੀਵ ਨੂੰ, ਤਾਂ ਉੱਥੋਂ ਚੀਜ਼ਾਂ ਲਈਆਂ।
ਕਿੰਨੀਆਂ ਕੁ ਕਿਸ਼ਤਾਂ ਰਹਿੰਦੀਆਂ ਹਜੇ ਕੂਲਰ ਦੀਆਂ?
ਪਤਾ ਨਹੀਂ ਕਿੰਨੀਆਂ ਰਹਿੰਦੀਆਂ, ਕਹਿੰਦੀ ਦੋ ਖਰੇ ਤਿੰਨ ਰਹਿ ਗਈਆਂ ਨੇ।
ਅੱਛਾ।
ਹਾਂਜੀ, ਦੋ ਤਿੰਨ ਹੀ ਰਹਿ ਗਈਆਂ ਨੇ। ਕੂਲਰ ਦੀ ਮਸ਼ੀਨ ਵੀ ਉੱਥੋਂ ਲਈ ਸੀ, ਉਹਦੀਆਂ ਮੁਕਾਤੀਆਂ ਮਸ਼ੀਨ ਦੀਆਂ, ਮਸ਼ੀਨ ਵੀ ਰੁੜ ਗਈ, ਉਹ ਵੀ ਕੂਲਰ ਵੀ ਰੁੜ ਗਿਆ। ਦੂਸਰੀ ਜਿਹੜੀ ਚਲਦੀ ਫਿਰਦੀ ਮਸ਼ੀਨ, ਉਹ ਕੀ ਕਹਿੰਦੇ ਰਸੋਈ ਜਿਹੜੀ, ਉਹ ਵੀ ਰੁੜ ਗਈ। ਪੇਟੀ ਵੀ, ਬਾਕਸ ਬੈੱਡ ਵੀ, ਕੱਪੜਿਆਂ ਦੇ ਭਰੇ ਦੇ ਸੱਤ ਰਜਾਈਆਂ ਸੀ ਅੱਠ ਵਿੱਚ, ਦੋ ਕੰਬਲ 2-2 ਹਜ਼ਾਰ ਦੇ ਕਿਸ਼ਤਾਂ ਤੇ ਲਏ ਦੇ, ਜਿਹੜੇ ਆਂਦੇ ਨੀ ਗੱਡੀ ਲੈ ਕੇ, ਉਹਨਾਂ ਕੋਲੋਂ ਵੀ ਕਿਸ਼ਤਾਂ ਤੇ ਲਏ ਦਾ ਸਮਾਨ, 2-2 ਹਜ਼ਾਰ ਦੇ ਕੰਬਲ ਦਿੱਤੇ ਉਹਨਾਂ ਨੇ, ਉਹ ਵੀ ਰੁੜ ਗਏ, ਨਵੇਂ ਨਵੇਂ ਕੱਪੜੇ।
ਤਾਂ ਉਹ ਮੈਨੂੰ ਲੱਗਦਾ ਜਿਹੜਾ ਕਿਸ਼ਤਾਂ ਤੇ ਕੂਲਰ ਹੀ ਉਹਦਾ ਸਟੈਂਡ ਬਸ ਰਹਿ ਗਿਆ, ਬਾਕੀ ਤਾਂ ਉਹ ਕੂਲਰ ਨਹੀਂ ਲੱਗਦਾ ਲੱਭਾ, ਕਿਉਂਕਿ ਇੱਥੇ ਡੂੰਘਾ ਚਲਿਆ ਗਿਆ।